ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਣਾ ਕੰਟੈਕਟ ਨੰਬਰ ਹੈਗਾ ਸੱਤਰ ਸਤਾਸੀ ਪੰਜਾਹ ਵੀਹ ਇਕਵੰਜਾ, seven zero eight seven five zero two zero five one, ਅਤੇ ਤੁਸੀਂ ਇਹਦੇ 'ਤੇ WhatsApp D M ਕਰ ਸਕਦੇ ਹੋ। ਕਈ ਭੈਣਾਂ ਕਹਿ ਦਿੰਦੀਆਂ ਨੇ ਕਿ ਤੁਹਾਡਾ ਫੋਨ ਲੱਗਦਾ ਨਹੀਂ, ਉਹ ਸਿੰਪਲ ਕਾਲ ਨਹੀਂ ਲੱਗਦੀ ਹੈਗੀ। WhatsApp 'ਤੇ ਮੈਸੇਜ ਕਰ ਦਿਆ ਕਰੋ ਜੇ ਕਿਸੇ ਨੇ ਪਹਿਲਾਂ ਗੱਲ ਕਰਨੀ ਹੁੰਦੀ ਹੈ, ਹੈ ਨਾ। ਅਤੇ ਫਿਰ ਕਈ ਵਾਰੀ ਬਾਜ਼ਾਰ ਵਗੈਰਾ ਹੁੰਦੇ ਆ ਤਾਂ ਟਾਈਮ ਨਹੀਂ ਹੁੰਦਾ ਫੋਨ ਪਿਕ ਕਰਨ ਦਾ, ਤਾਂ ਫਿਰ ਜਦੋਂ ਟਾਈਮ ਹੁੰਦਾ ਆਪਾਂ ਖੁਦ ਹੀ ਕਰ ਲਈਦੀ ਆ ਕਾਲ, ਠੀਕ ਹੈ ਜੀ। ਇਹਦੇ ਵਿੱਚ ਤੁਹਾਨੂੰ ਜੋਰਜੱਟ ਦੇ ਸੂਟ ਮਿਲਣਗੇ ਅਤੇ ਤੁਹਾਨੂੰ ਡਿਜ਼ਾਈਨਰ ਸੂਟ ਬਨਾਰਸੀ ਦਾ ਮਿਲੇਗਾ। ਬਹੁਤ ਪਿਆਰਾ, ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈਗੇ ਨੇ। ਅਤੇ ਜਿਹੜੇ ਜੋਰਜੱਟ ਦੇ ਸੂਟ ਨੇ, ਉਹਨਾਂ ਦੇ ਨਾਲ ਜੋਰਜੱਟ ਦੀਆਂ ਸਲਵਾਰਾਂ ਹੋਣਗੀਆਂ ਅਤੇ ਸੇਮ ਕੋਸਟ ਹੋਏਗੀ। ਜਿਹੜੇ ਬਨਾਰਸੀ ਦੇ ਤਿੰਨ ਸੂਟ ਨੇ, ਉਹ ਡਿਜ਼ਾਈਨਰ ਦੁਪੱਟੇ ਦੇ ਨਾਲ ਹੋਣਗੇ, ਉਹਨਾਂ ਦੀ ਵੀ ਸੇਮ ਕੋਸਟ ਹੋਏਗੀ। ਅਤੇ ਜਿਹੜੇ ਇਹ ਜੋਰਜੱਟ ਦੇ ਸੂਟ ਨੇ, ਇਹਨਾਂ ਦੀ twenty two hundred fifty rupees ਅਤੇ ਇਹਨਾਂ ਦੀ ਡਿਜ਼ਾਈਨਰ ਦੁਪੱਟਿਆਂ ਨਾਲ ਨੇ ਜਿਹੜੇ ਬਨਾਰਸੀ ਸੂਟ, ਇਹਨਾਂ ਦੀ ਥਰਟੀ ਏਟ ਹੰਡਰਡ ਕੋਸਟ ਰਹੇਗੀ, ਠੀਕ ਹੈ ਜੀ। ਅਤੇ ਆਪਾਂ ਤੁਹਾਨੂੰ ਸੂਟ ਦਿਖਾਉਣ ਲੱਗੇ ਹਾਂ, ਅਤੇ ਜਿਨ੍ਹਾਂ ਨੇ ਲੈਣੇ ਨੇ ਉਹ ਜਲਦੀ ਜਲਦੀ ਔਡਰ ਕਰ ਦਿਓ। ਜੇ ਸਾਡੇ ਤੋਂ ਬਣਵਾਉਣੇ ਨੇ ਤਾਂ ਵੀ, ਹੈ ਨਾ, ਸਾਈਡ 'ਤੇ ਰਖਵਾ ਦਿਓ ਪੇਮੈਂਟ ਕਰਕੇ, ਅਤੇ ਕਿਉਂਕਿ ਬਾਅਦ ਵਿੱਚ ਮਿਲਦੇ ਨਹੀਂ। ਫਿਰ ਜਦੋਂ ਡਿਜ਼ਾਈਨ ਇਹਨਾਂ 'ਤੇ ਹੋ ਜਾਂਦਾ ਤਾਂ ਫਿਰ ਤੁਸੀਂ ਕਹਿੰਦੇ ਹੋ ਕਿ ਸਾਨੂੰ ਇਹ ਦਿਓ, ਫਿਰ ਉਹ ਸੇਮ ਚੀਜ਼ ਨਹੀਂ ਮਿਲਦੀ ਹੈਗੀ, ਹੈ ਨਾ। ਅਤੇ ਬਹੁਤ ਪਿਆਰੇ ਕਲਰ ਅਤੇ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ। ਆਹ ਦੇਖੋ, ਤੁਹਾਨੂੰ ਪਹਿਲਾਂ ਜੋਰਜੱਟ ਦੇ ਸੂਟ ਦਿਖਾਉਣ ਲੱਗੇ ਹਾਂ ਆਪਾਂ। ਆਹ ਰਹੇਗੀ ਸ਼ਰਟ ਇਹਦੀ, ਬਹੁਤ ਪਿਆਰੀ ਸ਼ਰਟ ਆ ਇਹ, ਨਾਲ ਮਹਿੰਦੀ ਕਲਰ ਦੀ ਸਲਵਾਰ ਰਹੇਗੀ। ਅਤੇ ਇਹਨੂੰ ਆਪਾਂ ਹਾਈਲਾਈਟ ਕਰਕੇ ਵੀ ਬਣਾ ਸਕਦੇ ਹਾਂ ਅਤੇ ਵੈਸੇ ਵੀ, ਠੀਕ ਹੈ ਜੀ। ਟਵੰਟੀ ਟੂ ਹੰਡਰਡ ਫਿਫਟੀ cost ਰਹੇਗੀ, ਬਾਈ ਸੌ ਪੰਜਾਹ ਰੁਪਈਆ ਇਹਨਾਂ ਦੀ ਰੇਟ ਰਹੇਗਾ। ਬਹੁਤ ਪਿਆਰਾ ਸਟੱਫ, ਬਹੁਤ ਜ਼ਿਆਦਾ ਸੋਹਣਾ, ਸੋਫਟ ਆ ਬਿਲਕੁਲ। ਜੋਰਜੱਟ ਦੇ ਵਿੱਚ ਵੀ ਇੱਕ ਤਾਂ ਖਾਣੀ ਜੀ ਜੋਰਜੱਟ ਹੁੰਦੀ ਆ, ਉਹ ਨਹੀਂ ਹੈਗਾ, ਬਹੁਤ ਸੋਫਟ। ਲਓ ਜੀ, ਇਹਨੂੰ ਆਪਾਂ ਸਾਈਡ 'ਤੇ ਰੱਖ ਦਿੰਦੇ ਆ। ਅਤੇ ਨੈਕਸਟ ਕਲਰ ਹੈਗਾ ਫਰੋਜ਼ੀ ਦੇ ਵਿੱਚ। ਜੇ ਇੱਥੋਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਭੇਜਿਓ, ਠੀਕ ਹੈ ਜੀ। ਲਓ, ਆਹ ਇਹਦੀ ਸਲਵਾਰ ਰਹੇਗੀ, ਆਹ ਇਹਦੀ ਸ਼ਰਟ ਰਹੇਗੀ। ਸ਼ਰਟ ਦਾ ਪ੍ਰਿੰਟ ਬਹੁਤ ਸੋਹਣਾ ਫਰੋਜ਼ੀ, ਜੋ ਤੁਹਾਨੂੰ ਦਿਸ ਰਿਹਾ ਉਹੀ ਕਲਰ ਹੋਏਗਾ, ਠੀਕ ਹੈ ਜੀ। Twenty two hundred fifty rupees suit ਦੀ ਪਰ ਸੂਟ ਦੀ ਕੋਸਟ ਰਹੇਗੀ। ਅਤੇ ਨੈਕਸਟ ਆ ਦੇਖੋ, ਰਸਟ ਕਲਰ ਦੇ ਵਿੱਚ। ਆ ਦੇਖੋ, ਆ ਇਹਦੀ ਸ਼ਰਟ ਰਹੇਗੀ। ਜਦੋਂ ਇਹਨਾਂ 'ਤੇ ਡਿਜ਼ਾਈਨਿੰਗ ਹੋ ਗਈ ਤਾਂ ਇਹਨਾਂ ਨੇ ਬਹੁਤ ਪਿਆਰੇ, ਬਹੁਤ ਸੋਹਣੇ ਹੋ ਜਾਣਾ। ਆ ਇਹਦੇ ਨਾਲ ਰਸਟ ਕਲਰ ਦੀ ਸਲਵਾਰ ਰਹੇਗੀ, ਠੀਕ ਹੈ ਜੀ। ਆਹ ਸੇਮ ਐਗਜ਼ੈਕਟ ਕਲਰ ਹੈਗਾ, ਇੱਥੋਂ ਤੁਸੀਂ ਸਕਰੀਨਸ਼ਾਟ ਭੇਜ ਸਕਦੇ ਹੋ ਮੈਨੂੰ। ਬਹੁਤ ਪਿਆਰੇ ਸੂਟ ਆ।
ਤੇ ਨੈਕਸਟ ਆ ਗਿਆ ਜੀ, ਇਹ ਪਹਿਲਾਂ ਆਪਣਾ ਹੋਰ ਉਹਦੇ ਵਿੱਚ ਵੀ ਆਇਆ ਸੀ ਕਿਸੇ 'ਚ ਇਹ ਕਲਰ, ਹੈ ਨਾ ਬੀਬੀ?
ਹੂੰ ਹੂੰ ਹੂੰ
ਹਾਂ, ਤੇ ਇਹ ਹੁਣ ਹੈਗਾ ਜੋਰਜੱਟ ਦੇ ਵਿੱਚ, ਠੀਕ ਹੈ ਜੀ।
ਹੂੰ
ਸੇਮ ਕਾਸਟ ਆ ਬਾਈ ਸੌ ਪੰਜਾਹ ਰੁਪਇਆ। ਤੇ ਆਹ ਇਹਦੀ ਸਲਵਾਰ ਰਹੇਗੀ ਤੇ ਆਹ ਸ਼ਰਟ ਰਹੇਗੀ। ਤੁਸੀਂ ਚਾਹੋ ਤਾਂ ਪਲੇਨ ਨੂੰ ਸ਼ਰਟ ਬਣਾ ਸਕਦੇ ਹੋ ਐਂਡ ਪ੍ਰਿੰਟਡ ਨੂੰ ਸਲਵਾਰ ਬਣਾ ਸਕਦੇ ਹੋ, ਇਹ ਤੁਹਾਡੀ ਮਰਜ਼ੀ ਆ। ਤੇ ਨੈਕਸਟ ਰਹੇਗਾ ਜੀ ਮਹਿੰਦੀ ਸ਼ੇਡ, ਬਹੁਤ ਪਿਆਰਾ ਸੂਟ ਆ ਇਹ, ਆਹ ਦੇਖੋ। ਤੇ ਆਹ ਇਹਦਾ ਡਿਜ਼ਾਈਨ ਹੋਏਗਾ, ਥੋੜ੍ਹਾ ਜਿਹਾ ਖੋਲ੍ਹ ਕੇ ਦਿਖਾ ਦਿੰਦੇ ਆ ਬੀਬੀ।
ਹੂੰ
ਆਹ ਦੇਖੋ, ਆਹ ਇਹਦਾ ਡਿਜ਼ਾਈਨ ਰਹੇਗਾ ਸ਼ਰਟ ਦਾ ਤੇ ਆਹ ਇਹਦੀ ਸਲਵਾਰ ਰਹੇਗੀ। ਤੁਸੀਂ ਇਹ ਵੀ ਲੈ ਸਕਦੇ ਹੋ, ਬਹੁਤ ਸੋਹਣਾ, ਬਹੁਤ ਪਿਆਰਾ ਸਰਦਾਰੀ ਸੂਟ ਬਣੇਗਾ ਇਹ ਵੀ, ਬਹੁਤ ਹੀ ਜ਼ਿਆਦਾ ਸੋਹਣਾ।
ਆ ਚੱਕੀ।
ਲਓ ਜੀ, ਆਹ ਵੀ ਬਹੁਤ ਸੋਹਣਾ ਸੂਟ ਹੈਗਾ, ਬਹੁਤ ਪਿਆਰਾ ਕਲਰ ਆ। ਆਹ ਦੇਖੋ, ਆਹ ਇਹਦੇ ਨਾਲ ਪੀਚ ਕਲਰ ਦੀ ਸਲਵਾਰ ਐਡ ਕੀਤੀ ਹੋਈ ਆ। ਤੇ ਜਦੋਂ ਇਹਦੇ ਕਲਰ ਪੈ ਕੇ ਇਹਨੇ ਵਰਕ ਵਗੈਰਾ ਹੋ ਜਾਣਾ ਤਾਂ ਇਹਨੇ ਵੀ ਬਹੁਤ ਪਿਆਰਾ ਹੋ ਜਾਣਾ, ਠੀਕ ਹੈ ਜੀ। ਆਹ ਸੂਟ ਮੈਨੂੰ ਬਹੁਤ ਜ਼ਿਆਦਾ ਪਸੰਦ ਆ, ਬਹੁਤ ਪਸੰਦ ਆ ਮੈਨੂੰ ਆਹ ਵਾਲਾ, ਹੈ ਨਾ?
ਹਾਂ।
ਬਹੁਤ ਸੋਹਣਾ ਸੂਟ ਹੈ, ਕਲਰ ਡਿਜ਼ਾਈਨ ਦੇਖੋ।
ਹੂੰ
ਤੇ ਫਿਲਹਾਲ ਮਿਲ ਜੇਗਾ ਤੇ ਬਾਅਦ ਵਿੱਚ ਨਹੀਂ ਮੈਂ ਕਹਿ ਸਕਦੀ ਕਿ ਮਿਲੇਗਾ।
ਹੂੰ
ਜੋਰਜੱਟ ਦੀ ਸਲਵਾਰ ਰਹੇਗੀ। ਜੇ ਤੁਸੀਂ ਕਰੇਪ ਦੀ ਸਲਵਾਰ ਲਗਾਉਣੀ ਹੈ ਤਾਂ ਤੁਸੀਂ ਕਰੇਪ ਦੀ ਸਲਵਾਰ ਵੀ ਲੈ ਸਕਦੇ ਹੋ, ਪਰ ਉਹਦੇ ਨਾਲ ਥੋੜ੍ਹਾ ਜਿਹਾ ਕੋਸਟ ਦਾ ਫਰਕ ਪੈ ਜਾਏਗਾ, ਠੀਕ ਹੈ ਜੀ।
ਹੂੰ
ਤੇ ਆਹ ਕਲਰ ਆ, ਬਹੁਤ ਪਿਆਰਾ ਕਲਰ ਆ ਸਰਦਾਰੀ ਲੁੱਕ ਦੇ ਵਿੱਚ। ਤੇ ਨੈਕਸਟ ਆ ਗਿਆ ਜੀ ਮੈਂਗੋ ਜਿਹਾ, ਠੀਕ ਹੈ ਜੀ। ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਇੱਕ ਮਿੰਟ ਬੀਬੀ, ਇਹਨੂੰ ਖੋਲ੍ਹ ਕੇ ਦਿਖਾਉਂਦੇ ਆ ਪ੍ਰਿੰਟ ਇਹਦਾ।
ਸਰੋਂ ਫੁੱਲ।
ਹਾਂ, ਲਓ ਜੀ, ਆਹ ਇਹਦਾ ਪ੍ਰਿੰਟ ਰਹੇਗਾ ਸ਼ਰਟ ਦਾ, ਬਹੁਤ ਪਿਆਰਾ ਪ੍ਰਿੰਟ ਆ।
ਹੂੰ
ਇੱਕ ਮਿੰਟ, ਆਹ ਦੇਖੋ, ਇਸ ਤਰ੍ਹਾਂ ਡਿਜ਼ਾਈਨਿੰਗ ਰਹੇਗੀ ਇਹਦੀ ਤੇ ਆਹ ਇਹਦੇ ਨਾਲ ਸਲਵਾਰ ਰਹੇਗੀ। ਬਹੁਤ ਸੋਹਣਾ ਕਲਰ ਆ, ਤੁਸੀਂ ਇਹ ਵੀ ਲੈ ਸਕਦੇ ਹੋ। ਲਓ ਰੱਖ ਦਿਓ, ਐਂ ਲਾ ਦਿਓ ਵਿੱਚ ਹੀ ਤਾਂ ਚਾਹੇ। ਲਓ ਜੀ, ਨੈਕਸਟ ਕਲਰ ਆ ਗਿਆ ਜੀ ਗ੍ਰੇ, ਗ੍ਰੇ ਜਿਹਾ ਕਲਰ ਆ। ਇਹਦੀ ਸ਼ਰਟ ਰਹੇਗੀ, ਆ ਦੇਖੋ, ਬਹੁਤ ਪਿਆਰੀ ਸ਼ਰਟ ਆ, ਬਹੁਤ ਸੋਹਣਾ ਸੂਟ ਬਣੂਗਾ ਇਹ, ਕਿਉਂਕਿ ਇਹਦੇ ਵਿੱਚੋਂ ਕਲਰ ਉੱਠ ਗਏ ਜਦੋਂ ਤੇ ਆਪਾਂ ਸ਼ਰਟ 'ਤੇ ਵਰਕ ਕੀਤਾ, ਸਲਵਾਰ 'ਤੇ ਕੀਤਾ, ਇਹਨੇ ਬਹੁਤ ਜ਼ਿਆਦਾ ਸੋਹਣਾ ਬਣ ਜਾਣਾ। ਲਓ ਜੀ, ਤੁਸੀਂ ਇਹ ਵੀ ਲੈ ਸਕਦੇ ਹੋ। ਨੈਕਸਟ ਇੱਕ ਮੈਨੂੰ ਆ ਵੀ ਬੜਾ ਪਿਆਰਾ ਲੱਗਦਾ ਕਲਰ, ਆ ਦੇਖੋ। ਲਓ ਜੀ, ਇਹਦੇ ਨਾਲ ਆਪਾਂ ਨੇ ਲਾਈਟ ਸਲਵਾਰ ਤਾਂ ਕਰਕੇ ਲਗਾਈ ਆ ਕਿਉਂਕਿ ਇਹ ਸਾਰਾ ਲਾਈਟ ਲਾਈਟ ਆ। ਜਿਹੜੇ ਇਹਦੇ ਵਿੱਚ ਆਹ ਕਲਰ ਨੇ, ਇਹ ਆਪਾਂ ਸਲਵਾਰ ਦੇ ਉੱਪਰ ਐਂਡ ਸ਼ਰਟ ਦੇ ਉੱਪਰ ਪੈਚ ਲਗਾ ਕੇ ਕਰ ਸਕਦੇ ਹਾਂ, ਹੈ ਨਾ?
ਹੂੰ
ਕਿਉਂਕਿ ਇਹਦੇ ਵਿੱਚੋਂ ਜੇ ਆਪਾਂ ਗੂੜ੍ਹੀ ਸਲਵਾਰ ਲੈਂਦੇ ਫਿਰ ਇਹਨੇ ਗੂੜ੍ਹਾ ਹੋ ਜਾਣਾ ਸੀ, ਫਿਰ ਉਹ ਕਲਰ ਨਹੀਂ ਸੀ ਚੱਕੇ ਜਾਣੇ।
ਹੂੰ ਹੂੰ
ਤਾਂ ਕਰਕੇ ਇਹ ਵੀ ਬਹੁਤ ਸੋਹਣਾ, ਬਹੁਤ ਪਿਆਰਾ ਸੂਟ ਬਣੇਗਾ।
ਹੂੰ।
ਲਓ ਜੀ, ਨੈਕਸਟ ਹੈਗਾ ਗਾਜਰੀ। ਆ ਇਹਦੀ ਸ਼ਰਟ ਰਹੇਗੀ। ਆ ਦੇਖੋ, ਬਹੁਤ ਪਿਆਰੀ ਸ਼ਰਟ ਆ ਹੋਏਗੀ ਤੇ ਆ ਇਹਦੇ ਨਾਲ ਸਲਵਾਰ ਰਹੇਗੀ। ਠੀਕ ਹੈ ਜੀ, ਬਹੁਤ ਸੋਹਣਾ ਸੂਟ ਬਣੇਗਾ। ਰੈਡਿਸ਼ ਜਿਹਾ ਚ ਕਲਰ ਚੱਕਿਆ ਆਪਾਂ ਨੇ ਵਿੱਚੋਂ ਤੇ ਬਹੁਤ ਸੋਹਣੀ ਸਲਵਾਰ ਬਣੇਗੀ। ਜੇ ਤੁਸੀਂ ਗਾਜਰੀ ਬਣਵਾਉਣੀ ਚਾਹੁੰਦੇ ਹੋ ਤਾਂ ਗਾਜਰੀ ਵੀ ਬਣ ਜੇਗੀ, ਹੈ ਨਾ, ਇਹ ਤੁਹਾਡੀ ਮਰਜ਼ੀ ਹੈਗੀ ਹੈ। ਤੇ ਇਹ ਵੀ ਬਹੁਤ ਸੋਹਣੀ ਲੱਗ ਰਹੀ ਹੈ ਨਾਲ। ਤੇ ਨੈਕਸਟ ਕਲਰ ਹੈਗਾ ਜੀ ਆਹਾ ਪੀਚ। ਇਹ ਸੱਤਰ ਐਲ ਤੇ ਡਾਈ ਹੋਇਆ ਹੋਇਆ, ਬਹੁਤ ਪਿਆਰਾ ਸੂਟ ਆ ਜੀ ਇਹ, ਬਹੁਤ ਸੋਹਣਾ ਬਣਨਾ ਇਹਨੇ। ਇਹਦੇ ਵਿੱਚੋਂ ਕਲਰ ਚੱਕ ਕੇ ਜਦੋਂ ਆਪਾਂ ਨੇ ਕੰਮ ਕੀਤਾ ਤਾਂ ਇਹਨੇ ਬਹੁਤ ਪਿਆਰਾ, ਬਹੁਤ ਸੋਹਣਾ ਬਣ ਜਾਣਾ ਤੇ ਤੁਸੀਂ ਇਹ ਵੀ ਲੈ ਸਕਦੇ ਹੋ। ਠੀਕ ਹੈ ਜੀ, ਤੇ ਕੱਪੜਾ ਬਹੁਤ ਜ਼ਿਆਦਾ ਸੋਹਣਾ, ਬਹੁਤ ਫਾਈਨ ਹੈ। ਤੇ ਨੈਕਸਟ ਹੈਗਾ ਜੀ ਆਹ ਵਾਲਾ। ਤੇ ਇਹਦੇ ਨਾਲ ਆਹ ਸਲਵਾਰ ਰਹੇਗੀ। ਆਹ ਦੇਖੋ, ਬਹੁਤ ਪਿਆਰਾ ਸੂਟ ਹੈ ਇਹ ਵੀ, ਇਹਦੀ ਵੀ ਡਿਜ਼ਾਈਨਿੰਗ ਬੜੀ ਸੋਹਣੀ ਹੋਣੀ ਹੈ। ਲਓ ਜੀ, ਨੈਕਸਟ ਕਲਰ ਆ ਹੈਗਾ, ਇਹ ਮਾਊਸ ਸ਼ੇਡ ਦੇ ਵਿੱਚ ਹੈਗਾ। ਸਲਵਾਰ ਮਾਊਸ ਰਹੇਗੀ ਤੇ ਸ਼ਰਟ ਇਹਦੇ ਨਾਲ ਆ ਰਹੇਗੀ। ਇਹਨੇ ਵੀ ਬਹੁਤ ਪਿਆਰਾ, ਬਹੁਤ ਸੋਹਣਾ ਬਣਨਾ ਜਦੋਂ ਇਹ ਰੈਡੀ ਹੋ ਗਿਆ। ਠੀਕ ਹੈ ਜੀ, ਇਹ ਹੋ ਗਈ ਜੋਰਜੱਟ ਦੇ ਸੂਟ। ਤੇ ਬਾਕੀ ਆਪਾਂ ਹੁਣ ਤੁਹਾਨੂੰ ਦਿਖਾਉਂਦੇ ਆ ਚੰਦੇਰੀ ਦੇ ਡਿਜ਼ਾਈਨਰ ਸੂਟ। ਠੀਕ ਹੈ ਜੀ। ਲਓ ਜੀ, ਇਹ ਬਲੈਕ ਕਲਰ ਦੇ ਵਿੱਚ ਹੈਗਾ। ਪਹਿਲਾਂ ਮੈਂ ਸ਼ਾਇਦ ਬਨਾਰਸੀ ਕਹਿਤਾ ਸੀ, ਬਨਾਰਸੀ ਨਹੀਂ ਹੈਗਾ ਇਹ, ਇਹ ਚੰਦੇਰੀ ਦਾ ਡਿਜ਼ਾਈਨਰ ਪੀਸ ਹੈ, ਬਹੁਤ ਸੋਹਣਾ। ਠੀਕ ਹੈ ਜੀ, ਇਹ ਤਾਂ ਆ ਜਾਏਗਾ ਆਪਣੇ ਘੇਰੇ ਦੇ ਉੱਪਰ ਵਰਕ ਤੇ ਇੱਧਰ ਬਾਜੂ ਦੇ ਉੱਪਰ ਵੀ ਆ ਜਾਏਗਾ। ਠੀਕ ਹੈ ਜੀ, ਤੇ ਬਹੁਤ ਪਿਆਰਾ, ਬਹੁਤ ਸੋਹਣਾ ਸੂਟ ਬਣੇਗਾ ਤੇ ਨਾਲ ਬਹੁਤ ਹੀ ਵਧੀਆ ਸਲਵਾਰ ਲੱਗੀ ਹੋਈ ਆ। ਆਹ ਦੇਖੋ, ਸਾਰਾ ਕੱਪੜਾ ਬਹੁਤ ਜ਼ਿਆਦਾ ਫਾਈਨ ਆ, ਕਿਉਂਕਿ ਕੁਆਲਿਟੀ ਤੇ ਵੀ ਤੁਹਾਨੂੰ ਹੁੰਦਾ ਹੈ ਨਾ ਵੀ ਕੁਆਲਿਟੀ ਵੀ ਵਧੀਆ ਤੁਹਾਨੂੰ ਮਿਲਣੀ ਚਾਹੀਦੀ ਹੈ ਘਰ ਬੈਠਿਆਂ ਨੂੰ। ਥਰਟੀ ਏਟ ਹੰਡਰਡ ਇਹਦੀ ਕੋਸਟ ਰਹੇਗੀ ਤੇ ਇਹਦਾ ਦੁਪੱਟਾ ਐਨ ਖੁੱਲ੍ਹਾ ਡੁੱਲਾ, ਕੋਈ ਛੋਟਾ ਦੁਪੱਟਾ ਨਹੀਂ ਹੈਗਾ। ਪਹਿਲਾਂ ਬਨਾਰਸੀ ਦੇ ਆਏ ਸੀ ਨਾ, ਛੋਟੇ ਦੁਪੱਟੇ ਆਏ ਸੀਗੇ, ਤੇ ਇਹ ਐਨ ਖੁੱਲ੍ਹਾ ਡੁੱਲਾ ਦੁਪੱਟਾ ਦੇਖੋ, ਢਾਈ ਮੀਟਰ ਦਾ, ਐਨ ਡੇਢ ਗਜ ਪੰਨੇ ਦਾ ਦੁਪੱਟਾ ਹੈਗਾ। ਤੁਸੀਂ ਇਹ ਲੈ ਸਕਦੇ ਹੋ ਸੂਟ, ਬਹੁਤ ਪਿਆਰਾ, ਬਹੁਤ ਹੀ ਸੋਹਣਾ ਬਲੈਕ ਕਲਰ ਦੇ ਵਿੱਚ ਇਹ ਕਲਰ ਹੈਗਾ। ਲਓ ਜੀ, ਇਹ ਹੈਗਾ ਰਸਟ ਜਿਹੇ ਕਲਰ ਦੇ ਵਿੱਚ, ਬਹੁਤ ਸੋਹਣਾ ਸੂਟ ਆ। ਆ ਆ ਜਾਏਗਾ ਘੇਰੇ ਦੇ ਉੱਪਰ ਵਰਕ ਤੇ ਬਾਜੂ ਦੇ ਉੱਪਰ ਆ ਜਾਏਗਾ। ਬਾਕੀ ਸੂਟ ਆ ਨਾਲ ਇਹਦੇ ਸਲਵਾਰ ਲੱਗੀ ਹੋਈ ਆ ਤੇ ਆ ਰਹੇਗੀ ਸ਼ਰਟ। ਸ਼ਰਟ ਦੇ ਵਿੱਚ ਹਲਕੀ ਹਲਕੀ ਲਾਈਨਿੰਗ ਹੈਗੀ ਆ ਤੇ ਆ ਇਹਦਾ ਨਾਲ ਰਹੇਗਾ ਦੁਪੱਟਾ, ਡਿਜ਼ਾਈਨਰ ਦੁਪੱਟਾ ਤੇ ਐਨ ਖੁੱਲਾ ਡੁੱਲਾ, ਬਹੁਤ ਸੋਹਣਾ, ਕਲਰ ਵੀ ਬੜਾ ਪਿਆਰਾ। ਜਿਹਨੇ ਇਹ ਲੈਣਾ ਹੋਇਆ ਤੁਸੀਂ ਇਹ ਵੀ ਲੈ ਸਕਦੇ ਹੋ। ਇਹ ਰਸਟ ਜਿਹਾ ਕਲਰ ਆ ਤੇ ਐਨ ਡਿਜ਼ਾਈਨਰ ਦੁਪੱਟਾ।
ਚੰਦੇਰੀ ਦਾ ਸੂਟ ਹੈ ਜੀ ਇਹ। ਆ ਦੇਖੋ, ਇੱਧਰ ਸਾਈਡ ਦੇ ਉੱਪਰ ਇਸ ਤਰ੍ਹਾਂ ਲਾਈਨਸ ਆ ਜਾਏਗੀ, ਇਸ ਤਰ੍ਹਾਂ ਡਿਜ਼ਾਈਨਿੰਗ ਆ ਜਾਏਗੀ ਤੇ ਇਹਦੇ ਨਾਲ ਤੇ ਤੁਸੀਂ ਫਿਨਿਸ਼ਿੰਗ ਵਗੈਰਾ ਕਰਾ ਸਕਦੇ ਹੋ। ਬਹੁਤ ਪਿਆਰਾ, ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। ਠੀਕ ਹੈ ਜੀ, ਇਹ ਹੋ ਗਿਆ। ਨੈਕਸਟ ਲਓ ਜੀ, ਇਹ ਆ ਗਿਆ ਬਲੂ ਜਿਹਾ। ਇਹ ਬਹੁਤ ਪਿਆਰਾ, ਬਹੁਤ ਸੋਹਣਾ ਬਲੂ ਜਿਹਾ ਹੈਗਾ। ਇਹ ਬਲੂ ਵੀ ਨਹੀਂ ਹੈਗਾ, ਕਿਹੜਾ ਵੀ ਇਹ? ਹਾਂ, ਤੇ ਇਹ ਫਰੋਜ਼ੀ ਬਲੂ ਜਿਹਾ ਹੈਗਾ, ਬਹੁਤ ਸੋਹਣਾ ਕਲਰ ਆ ਇਹ। ਠੀਕ ਹੈ ਜੀ, ਇਹ ਇਹਦੀ ਸ਼ਰਟ ਰਹੇਗੀ ਐਂਡ ਆ ਇਹਦੀ ਬਾਜੂ ਦੇ ਆ ਜਾਏਗੀ ਡਿਜ਼ਾਈਨਿੰਗ। ਠੀਕ ਹੈ, ਬਹੁਤ ਪਿਆਰਾ ਸੂਟ ਆ। ਅਠੱਤੀ ਸੌ ਇਹਨਾਂ ਦੀ ਕਾਸਟ ਰਹੇਗੀ ਤੇ ਦੁਪੱਟਾ ਇਹਦਾ ਖੋਲ ਕੇ ਦਿਖਾਉਂਦੇ ਆ ਬਲੂ ਕਲਰ ਦਾ। ਆ ਦੇਖੋ, ਆ ਇਹਦਾ ਦੁਪੱਟਾ ਰਹੇਗਾ, ਐਨ ਖੁੱਲਾ ਡੁੱਲਾ, ਐਨ ਪਿਆਰਾ, ਐਨ ਸਰਦਾਰੀ ਸੂਟ ਆ। ਠੀਕ ਹੈ ਜੀ, ਲਓ ਤੁਸੀਂ ਇਹਨਾਂ ਨੂੰ ਲੈ ਸਕਦੇ ਹੋ ਸੂਟਾਂ ਨੂੰ ਤੇ ਜਿਹਨੂੰ ਜਿਹੜਾ ਪਸੰਦ ਆਇਆ ਸਕਰੀਨਸ਼ਾਟ ਭੇਜ ਕੇ ਲੈ ਸਕਦੇ ਹੋ। ਠੀਕ ਹੈ ਜੀ, ਹੋਰ ਤੁਹਾਨੂੰ ਸਾਡੀਆਂ ਵੀਡੀਓਜ਼ ਕਿਵੇਂ ਦੀਆਂ ਲੱਗਦੀਆਂ ਨੇ, ਸਾਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਹੁਣ ਕਰਦੇ ਹਾਂ ਆਪਾਂ ਫਤਿਹ ਦੀ ਸਾਂਝ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।